ਬਟਾਲਾ ਦੇ ssp ਦੇ ਦਿਸ਼ਾ ਨਿਰਦੇਸ਼ਾਂ ਹੇਠ ਕੰਮ ਕਰਦਿਆਂ ਬਟਾਲਾ ਪੁਲਿਸ ਪ੍ਰਸ਼ਾਸਨ ਨੂੰ ਮਿਲੀ ਵੱਡੀ ਸਫਲਤਾ। ਸਰਹੱਦੀ ਇਲਾਕਿਆਂ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਵਾਲਾ ਗਰੋਹ ਕਾਬੂ। ਗਰੋਹ ਕੋਲੋਂ ਵਰਤਿਆ ਅਸਲਾ, ਚੋਰੀ ਦੀਆਂ ਗੱਡੀਆਂ ਤੇ ਸਮਾਨ ਵੀ ਕੀਤਾ ਬਰਾਮਦ। ਆਓ ਵਿਖਾਉਂਦੇ ਹਾਂ ਪੂਰੀ ਰਿਪੋਰਟ।
ਅਸੀਂ ਬਸ ਇਹਨਾਂ ਦੇ ਨਾਲ ਫੋਟੋ ਕਰਨੀ ਹੈ। ਬਾਕੀ ਤਿੰਨ ਵੱਡੇ ਇਨਸੀਡੈਂਟਸ ਹੋਏ ਤਾਂ ਉਹਨੂੰ ਲਿਮਿਟਿਡ ਟਾਈਮ ਦੇ ਵਿੱਚ ਜਿਹੜਾ ਬਟਾਲਾ ਪੁਲਿਸ ਨੇ ਟਰੇਸ ਕਰਤਾ, ਉਹਦੇ ਬਾਰੇ ਪ੍ਰੈਸ ਬਰੀਫਿੰਗ ਹੈ। ਪਹਿਲਾ ਜਿਹੜਾ ਇਨਸੀਡੈਂਟ ਹੈ, ਇਹ 12/1/2025 ਦੀ ਦਰਮਿਆਨੀ ਰਾਤ ਦਾ ਇਨਸੀਡੈਂਟ ਹੈ। ਇਹਦੇ ਵਿੱਚ ਕੁਝ ਅਣਪਛਾਤੇ ਵਿਅਕਤੀ ਆਏ ਸੀਗੇ, ਤਾਂ ਇੱਥੇ ਇੱਕ ਫਲਿੱਪਕਾਰਟ ਕਮ ਐਮਾਜ਼ਨ ਦਾ ਇੱਕ ਵੇਅਰ ਹਾਊਸ ਹੈ, ਤਾਂ ਉੱਥੇ ਇੱਕ ਕਰੰਸੀ ਚੈਸਟ ਨੂੰ ਉਹ ਪਾੜ ਲਾ ਕੇ ਉਹਨੂੰ ਲੈ ਕੇ ਗਏ ਸੀਗੇ। ਤਾਂ ਇਹ ਬੜਾ ਇੱਕ ਸੈਂਸੇਸ਼ਨਲ ਕ੍ਰਾਈਮ ਸੀਗਾ। ਤਾਂ ਜਦੋਂ ਇਹ ਨੋਟਿਸ ਆਇਆ, immediately FIR number 7 was registered in the concerned police station. ਉਸ ਤੋਂ ਬਾਅਦ ਸਾਡੀ ਜਿਹੜੀ ਸਿਟੀ ਟੀਮ ਹੈ ਐਂਡ ਜਿਹੜਾ CIA team ਹੈ, ਉਹ ਉਹਦੇ ਚ ਲੱਗ ਗਈ ਹੈ। ਦਾ ਐਂਟਾਇਰ ਆਪਰੇਸ਼ਨ ਜਿਹੜਾ ਇਹਦੇ ਵਿੱਚ ਹੋਇਆ under the supervision of SP D ਸਾਹਿਬ। ਤਾਂ ਸਿਟੀ ਵਾਲੀ ਜਿਹੜੀ ਟੀਮ ਹੈ, ਉਹਦੇ ਵਿੱਚ DSP city ਸੀਗੇ ਐਂਡ ਕੰਸਰਨਡ SHO, and ਜਿਹੜੀ CIA ਵਾਲੀ team, that was led by DSP D, CIA incharge। ਬਾਕੀ ਜਿਹੜੇ ਇੱਥੇ ਨਾਲ ਦੇ ਸਾਡੇ ਹੈਗੇ ਨੇ ਰਜਿੰਦਰ GP। ਸੋ ਇਹਦੇ ਵਿੱਚ ਬੜਾ ਵਧੀਆ ਕੰਮ ਕਰਦੇ ਹੋਏ ਟੈਕਨੀਕਲੀ ਐਂਡ ਹਿਊਮਨ ਇੰਟ ਦੇ ਬੇਸਿਸ ਤੇ ਇਹਨੂੰ ਰਿਲੈਂਟਲੈਸਲੀ ਪਰਸਿਊ ਕਰਕੇ ਇਸ ਕੇਸ ਨੂੰ, ਤਾਂ ਇਹਦੇ ਵਿੱਚ ਪਹਿਲਾਂ ਤਾਂ 2-3 ਦਿਨ ਬਾਅਦ ਆਫਟਰ ਦਾ ਇਨਸੀਡੈਂਟ ਸਾਨੂੰ ਉਹ ਕਰੰਸੀ ਚੈਸਟ ਮਿਲ ਗਿਆ ਸੀਗਾ। ਉਦੋਂ ਮੀਡੀਆ ਵੀ ਹਾਜ਼ਰ ਆਈ ਸੀਗੀ। ਉਹਦੇ ਜਿਹੜੇ ਤਾਲੇ ਔਰ ਉਹਦੇ ਜਿਹੜੇ ਉਹ ਸਾਈਡਸ ਉਹ ਪੁੱਟੇ ਗਏ ਸੀਗੇ। ਉਹਦੇ ਵਿੱਚ ਕਰੀਬਨ 7 ਲੱਖ ਰੁਪਏ ਜਿਹੜੇ ਪੈਸੇ ਸੀਗੇ, they were missing along with mobile phone. ਉਸ ਤੋਂ ਬਾਅਦ ਫਰਦਰ ਉਹਨੂੰ ਪਰਸਿਊ ਕਰਦੇ ਕਰਦੇ ਇਵੈਂਚੁਅਲੀ ਇਹ ਕੇਸ ਅਸੀਂ ਟਰੇਸ ਕਰ ਲਿਆ ਆਪਣੀ ਟੀਮ ਦੀ ਮਿਹਨਤ ਸਦਕਾ। ਤਾਂ ਉਹਦੇ ਵਿੱਚ ਜਿਹੜੇ ਮੁਲਜ਼ਮ ਹੈ, ਉਹ ਆਈਡੈਂਟੀਫਾਈ ਅਸੀਂ ਕੀਤੇ ਕਿ they are from J&K। ਤਾਂ ਸਪੈਸ਼ਲ ਟੀਮਸ ਇਹਦੇ ਵਿੱਚ ਕੰਸਟੀਟਿਊਟ ਕੀਤੀਆਂ ਗਈਆਂ, ਤਾਂ ਉਹਨਾਂ ਨੂੰ J&K ਭੇਜਿਆ ਗਿਆ। ਉੱਥੇ ਜਿਹੜੇ ਇਹ ਮੁਲਜ਼ਮ ਹੈ, ਇਹਨਾਂ ਦੀ ਗ੍ਰਿਫਤਾਰੀ ਉੱਥੇ ਹੋਈ। ਤਾਂ ਇਹਦੇ ਵਿੱਚ ਇੱਕ ਸੁਰੇਸ਼ ਕੁਮਾਰ ਹੈ, ਜਿਹੜਾ ਇਹਦੇ ਵਿੱਚ ਗ੍ਰਿਫਤਾਰ ਹੋਇਆ, ਇੱਕ ਉਮਰ ਵਸੀਮ ਹੈ, ਇਹਦੀ ਵੀ ਇਹਦੇ ਵਿੱਚ ਗ੍ਰਿਫਤਾਰੀ ਹੋਈ। ਐਂਡ ਬਰਾਮਦਗੀ ਵਜੋਂ ਅਸੀਂ ਇੱਕ ਲਾਕਰ ਜਿਹੜਾ ਕਰੰਸੀ ਚੈਸਟ, ਉਹ ਇਹਦੇ ਵਿੱਚ ਬਰਾਮਦ ਹੋਇਆ। ਇੱਕ ਮਾਰੂਤੀ ਈਕੋ ਗੱਡੀ ਵੀ ਇਹਦੇ ਵਿੱਚ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਗਈ ਸੀਗੀ, ਤਾਂ ਉਹ ਵੀ ਇਹਦੇ ਵਿੱਚ ਬਰਾਮਦ ਹੋਈ ਹੈ। ਤਾਂ ਇਹਦੇ 'ਚ ਹੋਰ ਦੋ ਬੰਦੇ ਰਹਿੰਦੇ ਹੈ। I won't disclose the names, but ਉਹਨਾਂ ਦੀ ਗ੍ਰਿਫਤਾਰੀ ਵੀ ਇਹਦੇ 'ਚ ਜਲਦੀ ਹੋਊਗੀ।
ਜਿਹੜਾ ਸਾਡਾ ਦੂਸਰੀ ਜਿਹੜੀ ਪ੍ਰੈਸ ਬਰੀਫਿੰਗ ਹੈ, this is regarding a very important and sensational ਜਿਹੜੇ ਦੋ ਤਿੰਨ ਇਨਸੀਡੈਂਟਸ ਬੈਕ ਟੂ ਬੈਕ ਬਟਾਲੇ ਐਂਡ ਨੇਬਰਿੰਗ ਜ਼ਿਲ੍ਹਿਆਂ ਦੇ ਵਿੱਚ ਹੋ ਰਹੇ ਸੀਗੇ। ਤਾਂ ਇਹਦੇ ਵਿੱਚ 15/1/2025 ਨੂੰ, 15 ਜਨਵਰੀ ਨੂੰ ਇੱਥੇ ਤੁਹਾਨੂੰ ਪਤਾ ਹੀ ਹੈ, ਸਿਵਲ ਲਾਈਨ ਏਰੀਆ ਦੇ ਵਿੱਚ ਇੱਕ ਕਰੇਟਾ ਗੱਡੀ ਖੋਹੀ ਗਈ ਸੀਗੀ। ਤਾਂ ਉਹ ਸਾਰਾ ਜਿਹੜਾ ਇਨਸੀਡੈਂਟ ਹੈ, ਉਹ CCTV footage ਦੇ ਵਿੱਚ ਰਿਕਾਰਡ ਹੋਇਆ ਸੀਗਾ, ਉਹ ਮੀਡੀਆ ਤੇ ਵੀ ਕਾਫੀ ਚੱਲਿਆ। ਤਾਂ ਉਸ ਤੋਂ ਬਾਅਦ ਇਹ ਜਿਹੜਾ ਗਰੁੱਪ ਹੈ, ਇਹ ਜਾ ਕੇ 16 ਤਰੀਕ ਨੂੰ, ਮਤਲਬ ਅਗਲੇ ਦਿਨ, ਇਹ ਪੱਟੀ ਤਰਨਤਾਰਨ ਜਾ ਕੇ ਉੱਥੇ ਇਹਨਾਂ ਨੇ ਇੱਕ ਇਨਸੀਡੈਂਟ ਕਰਤਾ। ਉੱਥੇ ਇੱਕ ਰਿਲਾਇੰਸ ਸਟੋਰ ਹੈ, ਤਾਂ ਉਹਦੇ ਵਿੱਚ ਜਾ ਕੇ ਗਨ ਪੁਆਇੰਟ ਤੇ ਤਕਰੀਬਨ 57,000 ਰੁਪਏ ਜਿਹੜਾ ਕੈਸ਼ ਹੈ, ਉਹ ਖੋਹਿਆ ਗਿਆ। ਤਾਂ ਇਨ ਕੰਟੀਨਿਊਏਸ਼ਨ ਇਹਨਾਂ ਨੇ ਬ੍ਰੇਕ ਨਹੀਂ ਲਈ। ਫਿਰ ਅਗਲੇ ਦਿਨ 17/1/2025 ਨੂੰ ਜਿਹੜਾ ਫਤਿਹਗੜ੍ਹ ਚੂੜੀਆਂ ਏਰੀਆ ਸਾਡਾ ਹੈਗਾ, ਉੱਥੇ ਅਗੇਨ ਇੱਕ ਰਿਲਾਇੰਸ ਸਟੋਰ ਹੈ, ਉੱਥੇ ਜਾ ਕੇ ਗਨ ਪੁਆਇੰਟ ਤੇ ਇਹਨਾਂ ਨੇ ਕਰੀਬਨ 56-57 ਹਜ਼ਾਰ ਰੁਪਏ ਜਿਹੜੇ ਕੈਸ਼ ਉਹ ਖੋਹੇ। ਉਸ ਤੋਂ ਬਾਅਦ ਇੱਕ ਦਿਨ ਛੱਡ ਕੇ 19 ਨੂੰ ਅਗੇਨ ਇਹ ਜਿਹੜਾ ਗਰੁੱਪ ਹੈ, ਇਹ ਥਾਣਾ ਅਜਨਾਲਾ ਦੇ ਏਰੀਆ ਦੇ ਵਿੱਚ ਇੱਕ ਜੁਐਲਰੀ ਸ਼ਾਪ ਹੈ, ਉੱਥੇ ਦਿਨ ਦਹਾੜੇ ਆਰਮਡ ਰੋਬਰੀ ਇਹਨਾਂ ਨੇ ਕਰਤੀ। ਤਾਂ ਉਹਦੀ ਵੀ ਫੁਟੇਜ ਪਬਲਿਕ ਡੋਮੇਨ ਦੇ ਵਿੱਚ ਹੈ। ਤਾਂ ਇਹਨਾਂ ਨੇ ਉਹਨਾਂ ਨੂੰ ਬੰਦ ਕਰਤਾ, ਜਿਹੜੇ ਉੱਥੇ ਉਹ ਓਨਰ ਸੀਗਾ, ਇੱਕ ਕਮਰੇ ਦੇ ਵਿੱਚ, ਐਂਡ ਉਹਨਾਂ ਦੇ ਪਿੱਛੇ ਉਹ ਸਾਰਾ ਸਮਾਨ ਖੰਗਾਲ ਕੇ ਉੱਥੇ ਪੈਸੇ ਖੋਹੇ। ਤਾਂ ਉੱਥੇ 6 ਕਿਲੋ ਚਾਂਦੀ, 6.5 ਤੋਲੇ ਸੋਨਾ ਔਰ 50,000 ਰੁਪਏ ਕੈਸ਼ ਜਿਹੜਾ ਇਹਦੇ 'ਚ ਇਹਨਾਂ ਨੇ ਖੋਹਿਆ ਸੀਗਾ। ਸੋ ਇਹ ਇੱਕ ਬਹੁਤ ਸੈਂਸੇਸ਼ਨਲ ਕ੍ਰਾਈਮ ਸੀਗਾ। ਇਹਦੇ ਵਿੱਚ ਸਿਰਫ ਬਟਾਲਾ ਅਫੈਕਟਡ ਨਹੀਂ ਸੀਗਾ, ਬਲਕਿ border area including Tarn Taran and Amritsar. ਤਾਂ ਇਹ ਜਦੋਂ ਇਹਦੀ ਕੌਗਨੀਜ਼ੈਂਸ ਹੋਈ, ਇਹਦੇ ਵਿੱਚ ਪਰਚਾ ਅਸੀਂ ਰੋਬਰੀ ਦਾ ਦਰਜ ਕਰ ਲਿਆ ਸੀਗਾ। ਤਾਂ ਅਗੇਨ ਟੀਮਸ ਇਹਦੇ ਵਿੱਚ ਬਣਾਈਆਂ ਗਈਆਂ ਸੀਗੀਆਂ। This was also led by SPD ਸਾਹਿਬ। ਤਾਂ ਇਹਦੇ ਵਿੱਚ DSP Fatehgarh Churian Vipan ਜੀ, ਉਹ ਕਰ ਰਹੇ ਸੀਗੇ, ਨਾਲ ਆਪਣੇ ਜਿਹੜੇ SHO Fatehgarh Churian ਕਿਰਨ, ਉਹ ਇਸ ਕੰਮ ਤੇ ਲੱਗ ਗਏ, ਅਲੋਂਗ ਵਿਦ ਜਿਹੜੀ CIA team ਹੈਗੀ ਸਾਡੀ। ਤਾਂ ਇਹਨਾਂ ਨੇ ਜੁਆਇੰਟਲੀ ਇਸ ਕੇਸ ਨੂੰ ਬੜਾ ਡਿਲੀਜੈਂਟਲੀ ਪਰਸੂ ਕੀਤਾ। 5 ਦਿਨ continuously technically and human int ਪਾਸੇ ਇਸ ਮਤਲਬ ਅਕਿਊਜ਼ਡ ਨੂੰ ਪਰਸੂ ਕੀਤਾ ਗਿਆ। ਇਵੈਂਚੁਅਲੀ ਇਹ ਜਿਹੜਾ ਮੁਕੱਦਮਾ ਹੈ, ਬਟਾਲਾ ਪੁਲਿਸ ਨੇ ਟਰੇਸ ਕਰ ਲਿਆ। ਤਾਂ ਇਹਦੇ ਵਿੱਚ ਫਿਲਹਾਲ ਤਿੰਨ ਬੰਦੇ ਜਿਹੜੇ ਹੈ, ਜਿਹੜੇ ਗ੍ਰਿਫਤਾਰ ਹੋਏ ਨੇ। ਇੱਕ ਕਰਨਵੀਰ ਸਿੰਘ ਹੈ, ਉਹ ਅੰਮ੍ਰਿਤਸਰ ਦਾ ਰਹਿਣ ਵਾਲਾ, ਇਹ ਇਹਦੇ ਚ ਫੜਿਆ ਗਿਆ। ਇਸ ਤੋਂ ਇਲਾਵਾ ਮੋਨਾ ਹੈ, ਮੋਨਾ ਪੁੱਤਰ ਪੰਕਾ, ਇਹ ਤਰਨਤਾਰਨ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਇੱਕ ਸਲਮਾਨ ਪੁੱਤਰ ਸਤਵੰਤ ਵਾਸੀ ਧਰਮਕੋਟ ਰੰਧਾਵਾ। ਇਹਦੇ 'ਚ ਇਹ ਜਿਹੜੇ ਬੰਦੇ ਹੈ, ਇਹ ਫੜੇ ਗਏ। ਤਾਂ ਇਹਨਾਂ ਕੋਲੋਂ ਅਸੀਂ ਇੱਕ ਕਰੇਟਾ ਕਾਰ ਜਿਹੜੀ ਸਿਵਲ ਲਾਈਨ ਏਰੀਆ 'ਚ ਖੋਹੀ ਗਈ ਸੀਗੀ ਗਨ ਪੁਆਇੰਟ ਤੇ, ਉਹ ਇਹਨਾਂ ਕੋਲੋਂ ਰਿਕਵਰ ਕਰ ਲਈ। ਇਸ ਤੋਂ ਇਲਾਵਾ ਇਹ ਵਾਰਦਾਤਾਂ ਦੇ ਵਿੱਚ ਇੱਕ ਵੈਨਿਊ ਕਾਰ ਦਾ ਇਸਤੇਮਾਲ ਕਰਦੇ ਸੀਗੇ, ਉਹ ਵੀ ਖੋਹੀ ਗਈ ਸੀਗੀ, ਉਹ ਵੀ ਅਸੀਂ ਰਿਕਵਰ ਕਰ ਲਈ। ਇੱਕ ਕਾਰ ਇਨੋਵਾ ਜਿਹੜਾ ਇਹ ਇਸਤੇਮਾਲ ਕਰ ਰਹੇ ਸੀਗੇ, ਉਹ ਵੀ ਇਹਦੇ ਵਿੱਚ ਬਰਾਮਦ ਹੋਈ। ਸੋ ਤਿੰਨ ਜਿਹੜੀ ਕਾਰਾਂ ਇਹਦੇ ਵਿੱਚ ਬਰਾਮਦ ਹੋਈਆਂ। ਇੱਕ ਪਿਸਟਲ 32 ਬੋਰ ਦਾ ਸਮੇਤ ਚਾਰ ਜ਼ਿੰਦਾ ਕਾਰਤੂਸ, ਰੌਂਦ ਜਿਹੜੇ ਹੈਗੇ, ਉਹ ਵੀ ਇਹਦੇ ਵਿੱਚ ਰਿਕਵਰ ਹੋਏ। ਇਸ ਤੋਂ ਇਲਾਵਾ ਇੱਕ ਸੋਨੇ ਦੀ ਮੁੰਦਰੀ, 2 ਕਿਲੋ 80 ਗ੍ਰਾਮ ਚਾਂਦੀ ਫਿਲਹਾਲ ਇਹਦੇ ਵਿੱਚ ਜਿਹੜੀ ਰਿਕਵਰੀ ਹੋਈ ਹੈ। ਤਾਂ ਦੋਨਾਂ ਕੇਸਾਂ ਦੇ ਵਿੱਚ ਐਕਸੈਪਸ਼ਨਲ ਕੰਮ ਕਰਦੇ ਹੋਏ ਬਟਾਲਾ ਪੁਲਿਸ ਨੇ ਇਹ ਦੋਨੋਂ ਜਿਹੜੇ ਕੇਸਿਸ ਹੈ, ਇਹਨਾਂ ਨੂੰ ਟਰੇਸ ਕਰ ਲਿਆ। ਬਾਕੀ ਇਹਦੇ 'ਚ ਕੁਝ ਕੁਝ ਪੁਆਇੰਟਸ ਰਹਿੰਦੇ ਨੇ, ਤਾਂ ਫਰਦਰ ਇਨਵੈਸਟੀਗੇਸ਼ਨ ਇਹਦੇ ਵਿੱਚ ਚੱਲ ਰਹੀ ਹੈ। Thank you.
Sir, ਇਹ ਜਿਹੜੇ ਲੋਕ